ਸਭ ਨੂੰ ਜੈ ਮਸੀਹ ਦੀ। ਅੱਜ ਜੇਕਰ ਤੁਸੀਂ ਚਿੰਤਾ ਵਿੱਚ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ ਕਿ ਤੁਸੀਂ ਅਜਿਹੇ ਸਵਾਲਾਂ ਨਾਲ ਚਿੰਤਾ ਵਿੱਚ ਹੋ ਕਿ ਪਰਮੇਸ਼ਰ ਤੁਹਾਡੀਆਂ ਮੰਗਾਂ ਕਿਵੇਂ ਪੂਰੀ ਕਰੇਗਾ। ਅੱਜ ਦੀ ਇਹ ਵੀਡੀਓ ਤੁਹਾਡੇ ਹਰੇਕ ਸਵਾਲ ਦਾ ਜਵਾਬ ਦੇਵੇਗੀ। ਇਸ ਨੂੰ ਅੰਤ ਤੱਕ ਜ਼ਰੂਰ ਦੇਖੋ। ਅਸੀਂ ਕਈ ਵਾਰ ਆਪਣੇ ਜੀਵਨ ਵਿੱਚ ਉਸ ਦਿਨ ਦੀ ਚਿੰਤਾ ਕਰਦੇ ਹਾਂ ਕਿ ਜਿਸ ਦਿਨ ਸਾਡੇ ਕੋਲ ਕੁਝ ਨਹੀਂ ਹੋਵੇਗਾ, ਪਰ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਚਿੰਤਾ ਕਰਨ ਦੀ ਸਾਨੂੰ ਲੋੜ ਨਹੀਂ, ਪਰ ਤੁਸੀਂ ਪਹਿਲਾਂ ਉਸ ਦੀ ਰਾਜ ਨੂੰ ਅਤੇ ਧਾਰਮਿਕਤਾ ਦੀ ਖੋਜ ਕਰੋ ਅਤੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਇਹ ਵਚਨ ਮਤੀ ਛੇ ਅਧਿਆਇ ਉਸ ਦਾ ਤੇਤੀ ਵਚਨ ਸਾਨੂੰ ਸਮਝਾਉਂਦਾ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਜਦੋਂ ਅਸੀਂ ਪਰਮੇਸ਼ਰ ਦੇ ਰਾਸਤੇ ਤੇ ਤੁਰਦੇ ਹਾਂ, ਸਾਡੀਆਂ ਲੋੜਾਂ ਆਪਣੇ ਆਪ ਪੂਰੀਆਂ ਹੋ ਜਾਂਦੀਆਂ ਹਨ। ਇਸ ਨੂੰ ਆਪਣੀ ਜ਼ਿੰਦਗੀ 'ਚ ਕਿਵੇਂ ਲਾਗੂ ਕਰਨਾ ਹੈ? ਸਾਨੂੰ ਹਰ ਰੋਜ਼ ਇੱਕ ਵਾਰ ਪਵਿੱਤਰ ਬਾਈਬਲ ਨੂੰ ਪੜ੍ਹਨਾ ਚਾਹੀਦਾ ਹੈ। ਆਪਣੇ ਦਿਨ ਦੀ ਸ਼ੁਰੂਆਤ ਪ੍ਰਾਰਥਨਾ ਦੇ ਨਾਲ ਕਰਨੀ ਚਾਹੀਦੀ ਹੈ। ਉਹਨਾਂ ਚੀਜ਼ਾਂ ਤੇ ਧਿਆਨ ਦਿਓ ਜੋ ਪਰਮੇਸ਼ਰ ਦੇ ਸਿਧਾਂਤਾਂ ਅਨੁਸਾਰ ਹਨ। ਇਸ ਸਾਡੇ ਮਨ ਨੂੰ ਸ਼ਾਂਤੀ ਦਿੰਦਾ ਹੈ ਤੇ ਸਾਡੇ ਹਰ ਕਦਮ ਨੂੰ ਸਹੀ ਰਾਸਤੇ ਤੇ ਲੈ ਕੇ ਜਾਂਦਾ ਹੈ। ਮੰਗਣ ਤੋਂ ਪਹਿਲਾਂ ਹੀ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਹਨ। ਕੀ ਤੁਸੀਂ ਕਦੀ ਸੋਚਿਆ ਕਿ ਕਈ ਵਾਰ ਤੁਹਾਨੂੰ ਬਿਨਾਂ ਮੰਗੇ ਹੀ ਕੁਝ ਵੱਡਾ ਵਰਦਾਨ ਮਿਲ ਜਾਂਦਾ ਹੈ? ਇਹ ਪਰਮੇਸ਼ਰ ਦੀ ਕਿਰਪਾ ਹੈ। ਉਹ ਤੁਹਾਡੀਆਂ ਲੋੜਾਂ ਨੂੰ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਸਮਝਦੇ ਹਨ। ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਉਸ ਦੀ ਇੱਛਾ ਦੇ ਅਨੁਸਾਰ ਕੁਝ ਮੰਗਦੇ ਹਾਂ ਤਾਂ ਉਹ ਸਾਨੂੰ ਸਾਡੀ ਸੁਣਦਾ ਹੈ। ਇਹ ਵਚਨ ਇੱਕ ਯੂਹੰਨਾ ਉਸ ਦਾ ਪੰਜ ਅਧਿਆਇ ਉਸ ਦਾ ਚੌਦਾਂ ਵਚਨ ਸਾਨੂੰ ਸਮਝਾਉਂਦਾ ਹੈ ਕਿ ਜਦੋਂ ਤੁਸੀਂ ਪਰਮੇਸ਼ਰ ਦਾ ਬੂਹਾ ਖੜਕਾਉਂਦੇ ਹੋ, ਉਹ ਤੁਹਾਨੂੰ ਅੰਦਰ ਆਉਣ ਦਿੰਦਾ ਹੈ। ਜਦੋਂ ਤੁਸੀਂ ਹਾਰ ਮੰਨਦੇ ਹੋ, ਉਹ ਤੁਹਾਨੂੰ ਆਤਮਿਕ ਤਾਕਤ ਦਿੰਦੇ ਹਨ। ਜਦੋਂ ਤੁਸੀਂ ਰਾਹ ਭੁੱਲ ਜਾਂਦੇ ਹੋ, ਉਹ ਤੁਹਾਡੇ ਲਈ ਇੱਕ ਸਹੀ ਰਾਸਤਾ, ਸਹੀ ਮਾਰਗ ਬਣਾਉਂਦਾ ਹੈ। ਜਿਵੇਂ ਇੱਕ ਮਾਤਾ ਪਿਤਾ ਆਪਣੇ ਬੱਚੇ ਦੀ ਲੋੜ ਨੂੰ ਸਮਝਦੇ ਹਨ, ਠੀਕ ਉਸੇ ਤਰ੍ਹਾਂ ਪਰਮੇਸ਼ਰ ਤੁਹਾਡੀ ਹਰ ਲੋੜ ਦੀ ਪੂਰੀ ਜਾਣਕਾਰੀ ਰੱਖਦੇ ਹਨ। ਪ੍ਰਾਰਥਨਾ ਸਿਰਫ ਮੰਗਣ ਲਈ ਨਹੀਂ ਹੁੰਦੀ, ਇਹ ਪਰਮੇਸ਼ਰ ਨਾਲ ਇੱਕ ਪਵਿੱਤਰ ਸੰਵਾਦ ਹੈ। ਇਹ ਤੁਹਾਡੇ ਮਨ ਦੀ ਸ਼ਾਂਤੀ, ਵਿਸ਼ਵਾਸ ਅਤੇ ਸਹੀ ਦਿਸ਼ਾ ਪ੍ਰਦਾਨ ਕਰਦਾ ਹੈ। ਪਰੇਸ਼ਾਨ ਨਾ ਹੋਵੋ, ਪਰ ਹਰ ਗੱਲ ਵਿੱਚ ਪ੍ਰਾਰਥਨਾ ਅਤੇ ਬੇਨਤੀ ਦੁਆਰਾ ਧੰਨਵਾਦ ਦੇ ਨਾਲ ਆਪਣੀ ਅਰਜ਼ਾਂ ਪਰਮੇਸ਼ਰ ਦੇ ਸਾਹਮਣੇ ਪੇਸ਼ ਕਰੋ। ਇਹ ਵਚਨ ਫਿਲਿੱਪੀਆਂ ਚਾਰ ਅਧਿਆਇ ਉਸ ਦਾ ਛੇ ਵਚਨ ਸਾਨੂੰ ਸਮਝਾਉਂਦਾ ਹੈ। ਸਥਿਰ ਰੂਟੀਨ ਬਣਾਓ, ਹਰ ਸਵੇਰ ਅਤੇ ਰਾਤ ਨੂੰ ਪ੍ਰਾਰਥਨਾ ਕਰੋ। ਧੰਨਵਾਦ ਕਰਨ ਤੇ ਧਿਆਨ ਦਿਓ, ਸਿਰਫ ਮੰਗਣ ਲਈ ਨਹੀਂ। ਸਾਨੂੰ ਉਹਨਾਂ ਚੀਜ਼ਾਂ ਲਈ ਧੰਨਵਾਦ ਦੇਣਾ ਚਾਹੀਦਾ ਹੈ ਜੋ ਸਾਡੇ ਕੋਲ ਪਹਿਲਾਂ ਤੋਂ ਹਨ। ਇਮਾਨਦਾਰ ਰਹੋ। ਪ੍ਰਾਰਥਨਾ ਦੌਰਾਨ ਆਪਣੇ ਸੱਚੇ ਜਜ਼ਬਾਤ ਬਿਆਨ ਕਰੋ। ਪਰਮੇਸ਼ਰ ਤੁਹਾਡੇ ਦਿਲ ਦੇ ਭਾਵਾਂ ਨੂੰ ਸਮਝਦੇ ਹਨ। ਵਿਸ਼ਵਾਸ ਨੂੰ ਕਦੇ ਕਮਜ਼ੋਰ ਨਾ ਹੋਣ ਦਿਓ। ਵਿਸ਼ਵਾਸ ਅਸਲ ਕੁੰਜੀ ਹੈ। ਅਸੀਂ ਅਕਸਰ ਉਹਨਾਂ ਚੀਜ਼ਾਂ ਲਈ ਚਿੰਤਾ ਕਰਦੇ ਹਾਂ ਜੋ ਸਾਡੇ ਵਿਸ਼ਵਾਸ ਨੂੰ ਕਮਜ਼ੋਰ ਕਰ ਦਿੰਦੀਆਂ ਹਨ। ਵਿਸ਼ਵਾਸ ਬਿਨਾਂ ਪਰਮੇਸ਼ਰ ਨੂੰ ਖੁਸ਼ ਕਰਨਾ ਅਸੰਭਵ ਹੈ। ਇਹ ਵਚਨ ਇਬਰਾਨੀਆਂ ਗਿਆਰਾਂ ਅਧਿਆਇ ਉਸ ਦਾ ਛੇ ਵਚਨ ਸਾਨੂੰ ਸਮਝਾਉਂਦਾ ਹੈ ਕਿ ਪਰਮੇਸ਼ਰ ਦੇ ਕੀਤੇ ਕੰਮਾਂ ਨੂੰ ਯਾਦ ਕਰੋ। ਆਪਣੇ ਜੀਵਨ ਵਿੱਚ ਹੋਈਆਂ ਛੋਟੀਆਂ-ਛੋਟੀਆਂ ਬਰਕਤਾਂ ਲਈ ਪਰਮੇਸ਼ਰ ਦਾ ਧੰਨਵਾਦ ਕਰੋ। ਆਤਮਿਕ ਕਹਾਣੀਆਂ ਤੇ ਗਵਾਹੀਆਂ ਪੜ੍ਹੋ ਜਿਨ੍ਹਾਂ ਨੇ ਆਪਣੇ ਵਿਸ਼ਵਾਸ ਨਾਲ ਵੱਡੀਆਂ ਬਰਕਤਾਂ ਪਾਈਆਂ, ਵੱਡੇ ਅਸਰ ਪਾਏ। ਜਦੋਂ ਤੁਸੀਂ ਪੂਰੇ ਵਿਸ਼ਵਾਸ ਨਾਲ ਪਰਮੇਸ਼ਰ ਤੇ ਨਿਰਭਰ ਹੋਵੋਗੇ, ਉਹ ਤੁਹਾਡੇ ਜੀਵਨ ਵਿੱਚ ਅਜਿਹੇ ਅਸਰ ਕਰੇਗਾ ਜਿਨ੍ਹਾਂ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਣੀ। ਸਹੀ ਰਾਸਤੇ ਤੇ ਤੁਰਦੇ ਰਹੋ। ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਸਿਰਫ ਧਾਰਮਿਕ ਰਾਸਤੇ ਤੇ ਤੁਰਨਾ ਹੀ ਸਫਲਤਾ ਦੀ ਚਾਬੀ ਹੈ। ਤੁਹਾਡੀ ਰਾਹਦਾਰੀ ਦਾ ਹਰੇਕ ਕਦਮ ਪ੍ਰਭੂ ਦੇ ਆਦੇਸ਼ ਅਨੁਸਾਰ ਹੋਵੇ। ਜ਼ਿੰਦਗੀ ਵਿੱਚ ਰਸਤਾ ਕਿਵੇਂ ਚੁਣਨਾ ਹੈ? ਆਪਣੇ ਅਮਲਾਂ ਨੂੰ ਬਾਈਬਲ ਦੇ ਸਿਧਾਂਤਾਂ ਦੇ ਅਨੁਸਾਰ ਪਰਖੋ। ਜਿਨ੍ਹਾਂ ਕੰਮਾਂ 'ਚ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ, ਉਹਨਾਂ ਨੂੰ ਪ੍ਰਭੂ ਦੇ ਨਾਮ ਨਾਲ ਸ਼ੁਰੂ ਕਰੋ। ਉਹਨਾਂ ਲੋਕਾਂ ਨਾਲ ਰਹੋ ਜੋ ਤੁਹਾਡੇ ਆਤਮਿਕ ਜੀਵਨ ਨੂੰ ਮਜ਼ਬੂਤ ਕਰਦੇ ਹਨ। ਜਦੋਂ ਅਸੀਂ ਸਹੀ ਰਸਤੇ ਤੇ ਤੁਰਦੇ ਹਾਂ, ਪਰਮੇਸ਼ਰ ਸਾਡੇ ਲਈ ਹਰ ਰੁਕਾਵਟ ਨੂੰ ਮਿਟਾ ਦਿੰਦੇ ਹਨ। ਅੱਜ ਤੱਕ ਚਿੰਤਾ ਕਰਨਾ ਛੱਡ ਦਿਓ। ਯਕੀਨ ਕਰੋ ਕਿ ਪਰਮੇਸ਼ਰ ਤੁਹਾਡੀ ਮੰਗ ਤੋਂ ਵੱਧ ਦੇਣ ਲਈ ਤਿਆਰ ਹੈ। ਸਿਰਫ ਉਸ ਦੀ ਯੋਜਨਾ ਤੇ ਭਰੋਸਾ ਰੱਖੋ, ਪ੍ਰਾਰਥਨਾ ਕਰੋ ਅਤੇ ਸਹੀ ਰਾਸਤੇ ਤੇ ਤੁਰਦੇ ਰਹੋ।
ਇਹ ਵੀਡੀਓ ਤੁਹਾਡੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਐਮ ਕੇ ਪ੍ਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਰਮੇਸ਼ਰ ਤੁਹਾਡੀ ਰੱਖਿਆ ਕਰੇ। ਚਿੰਤਾ ਨਾ ਕਰੋ, ਪਰਮੇਸ਼ਰ ਸਦਾ ਤੁਹਾਡੇ ਨਾਲ ਹੈ। ਆਮੇਨ।